ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਉਮੀਦ ਕਰਦੇ ਆ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਸੂਟ KB Embroidery ਦੇ ਵਿੱਚ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਅਤੇ ਤੁਸੀਂ ਸੋਹਣੇ ਸੋਹਣੇ ਸੂਟ ਜਲਦੀ ਹੀ ਪਸੰਦ ਕਰ ਸਕੋ। ਤੇ ਆਪਣੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਹਰ ਇੱਕ ਭੈਣ ਤੱਕ ਆਪਣੀ ਵੀਡੀਓ ਪਹੁੰਚ ਸਕੇ ਤੇ ਉਹ ਸੋਹਣੇ ਸੋਹਣੇ ਸੂਟ ਖਰੀਦ ਸਕੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਸੂਟ ਤੇ ਅਲੱਗ ਤੋਂ ਹੀ ਡਿਜ਼ਾਈਨ ਤੇ ਅਲੱਗ ਤੋਂ ਹੀ ਉਹਦੀ ਮੈਚਿੰਗ, ਬਹੁਤ ਹੀ ਵਧੀਆ ਸੂਟ ਆਪਾਂ ਤੁਹਾਡੇ ਲਈ ਰੈਡੀ ਕੀਤਾ ਹੈ, ਜੋ ਕਿ ਪ੍ਰਿੰਟ ਵੀ ਬਹੁਤ ਬਹੁਤ ਹੀ ਜ਼ਿਆਦਾ ਸੋਹਣਾ ਰਹੂਗਾ ਤੇ ਉਹਨਾਂ ਦੀ ਮੈਚਿੰਗ ਵੀ ਬਹੁਤ ਹੀ ਜ਼ਿਆਦਾ ਵਧੀਆ ਰਹੂਗੀ। ਤੇ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਵੀਡੀਓ ਦਾ ਸਭ ਤੋਂ ਫਸਟ ਵਾਲਾ ਸੂਟ, ਰਾਮਟੈਕਸ ਕਾਟਨ ਦਾ ਸੂਟ ਰਹੂਗਾ। ਤੁਸੀਂ ਦੇਖ ਰਹੇ ਹੋ ਪ੍ਰਿੰਟ ਸੂਟ ਜੀ, ਜਿਹੜੀ ਇਹ ਤੁਸੀਂ ਪ੍ਰਿੰਟ ਦੇਖ ਰਹੇ ਹੋ। ਸਭ ਤੋਂ ਪਹਿਲਾਂ ਤੁਸੀਂ ਸ਼ਰਟ ਦੇਖੋ। ਇਹ ਆ ਗਈ ਜੀ ਸ਼ਰਟ, ਦੇਖੋ, ਤੁਸੀਂ ਦੇਖ ਰਹੇ ਹੋ ਘੇਰੇ ਦੇ ਉੱਪਰ ਆਪਾਂ ਜਿਹੜਾ ਵਰਕ ਕੀਤਾ ਗਾ, ਬਹੁਤ ਹੀ ਸੋਹਣਾ ਲੱਗ ਰਿਹਾ, ਪਿਆਰਾ। ਕੱਟ ਵਰਕ ਦੇ ਨਾਲ ਜਿਹੜਾ ਆਪਾਂ ਘੇਰੇ ਦੇ ਤਿੰਨ ਫਲਾਵਰ ਪਾਏ ਨੇ, ਬਹੁਤ ਹੀ ਵਧੀਆ ਲੱਗ ਰਹੇ ਨੇ। ਤੇ ਤੁਸੀਂ ਦੇਖ ਰਹੇ ਹੋ ਪੈਚ ਵਰਕ ਦਾ ਜਿਹੜਾ ਆਪਾਂ ਨੇ ਡਿਜ਼ਾਈਨ ਰੈਡੀ ਕੀਤਾ, ਬਹੁਤ ਹੀ ਸੋਹਣਾ ਬਣਿਆਗਾ। ਦੇਖੋ, ਬਿਲਕੁਲ ਲਾਈਟ weight, ਬਿਲਕੁਲ ਲਾਈਟ weight ਜਿਹੜੇ ਕਲਰ ਨੇ, ਸੋਹਣੇ ਵੀ ਬਹੁਤ ਨੇ ਤੇ ਪਿਆਰੇ ਵੀ ਬਹੁਤ ਜ਼ਿਆਦਾ ਲੱਗ ਰਹੇ ਨੇਗੇ। ਤੇ ਤੁਸੀਂ ਸਲਵਾਰ ਦੇਖ ਰਹੇ ਹੋ, ਇਸ ਦੇ ਨਾਲ ਜਿਹੜੀ ਸਲਵਾਰ ਹੈਗੀ ਹੈ ਪ੍ਰਿੰਟ, ਪ੍ਰਿੰਟ ਸਲਵਾਰ ਦੇ ਨਾਲ ਜਿਹੜਾ ਆਪਾਂ ਨੇ ਵੀ ਹੈਗੀ ਤਾਂ ਸ਼ਰਟ ਵੀ ਪ੍ਰਿੰਟ ਹੈ, ਬਟ ਵੀ ਥੋੜੀ ਲਾਈਟ weight ਆ ਗਈ। ਦਿਸ ਹੀ ਰਿਹਾ ਹੋਣਾ ਪ੍ਰਿੰਟ ਦਾ, ਹਨਾ, ਜਿਸ ਦੇ ਵਿੱਚ ਆ ਪ੍ਰਿੰਟ ਦਾ ਦਿਸ ਰਿਹਾ, ਬਟ ਇਹ ਥੋੜੀ ਲਾਈਟ weight ਆ ਗਈ ਵੀ ਲਾਈਟ ਜਿਹਾ ਕਲਰ ਆ ਗਿਆ। ਤੇ ਨਾਲ ਜਿਹੜੀ ਇਹਦੀ ਸਲਵਾਰ ਆ ਗਈ, ਥੋੜੀ ਡਾਰਕ ਸ਼ੇਡ ਦੇ ਵਿੱਚ ਆ ਗਈ, ਬਹੁਤ ਸੋਹਣੀ ਲੱਗ ਰਹੀ ਹੈ ਸਲਵਾਰ। ਦੇਖੋ ਤੁਸੀਂ, ਪ੍ਰਿੰਟ ਸਲਵਾਰ ਦੇ ਨਾਲ ਜਿਹੜੀ ਪਲੇਨ ਸ਼ਰਟ ਦੇ ਉੱਪਰ ਜਿਹੜਾ ਆਪਾਂ ਨੇ ਵਰਕ ਕੀਤਾ ਹੈ, ਸਲਵਾਰ ਨਾਲ ਦਾ ਆਪਾਂ ਨੇ ਸ਼ਰਟ ਦੇ ਉੱਪਰ ਲਾਤਾ ਪੈਚ, ਬਹੁਤ ਹੀ ਸੋਹਣਾ ਜਿਹੜਾ ਸੂਟ ਰੈਡੀ ਹੋ ਗਿਆ। ਕੋਈ ਵੀ ਜਿਵੇਂ ਆਪਾਂ ਕਹੀਏ ਥੋੜੀ ਵੱਧ ਏਜ ਵਾਲੇ ਕੋਈ ਵੀ ਪਾ ਸਕਦੇ ਨੇ, ਹਨਾ। ਬਹੁਤ ਹੀ ਵਧੀਆ ਸੂਟ ਆਪਾਂ ਨੇ ਰੈਡੀ ਕੀਤਾ। ਰਾਮਟੈਕਸ ਦਾ ਕਾਟਨ ਦਾ ਜਿਹੜਾ ਫੈਬਰਿਕ ਰਹੂਗਾ ਤੇ ਨਾਲ ਨਾਲ ਇਹਦੇ ਆ ਗਏ ਬਾਜੂ। ਇਹਦੇ ਬਾਜ਼ੂਆਂ ਦਾ ਡਿਜ਼ਾਈਨ ਬਣਿਆ ਹੈ, ਕਿਉਂਕਿ 2.5 ਮੀਟਰ ਸ਼ਰਟ ਦਾ ਕੱਪੜਾ ਹੈ, 2.5 ਮੀਟਰ ਬਾਟਮ ਦਾ ਕੱਪੜਾ ਹੈ, ਤਾਂ ਕਰਕੇ ਜਿਹੜੇ ਇਹਦੇ ਬਾਜੂ ਆਪਾਂ ਸਾਈਡ ਤੋਂ ਕੱਢਾਂਗੇ, ਬਹੁਤ ਹੀ ਸੋਹਣੇ ਲੱਗ ਰਿਹਾ ਸੂਟ ਤੇ ਪਿਆਰਾ ਵੀ ਲੱਗ ਰਿਹਾ। ਤੇ ਇਹਦਾ ਤੁਸੀਂ ਸਟੈਂਪ ਵੀ ਦੇਖੋਗੇ। ਰਾਮਟੈਕਸ ਦਾ ਜਿਹੜਾ ਇਹ ਫੈਬਰਿਕ ਹੈ, ਬਹੁਤ ਹੀ ਸੋਹਣਾ ਲੱਗ ਰਿਹਾ ਤੇ ਪਿਆਰਾ ਵੀ ਵਧੀਆ ਗਾ ਤੇ ਸੂਟ ਵੀ ਬਹੁਤ ਵਧੀਆ ਗਾ। ਤੇ ਸੂਟ ਦਾ ਪ੍ਰਾਈਸ ਆਪਣੇ ਲਵੇ ਰਹੂਗਾ 1000 ਰੁਪਏ। 1000 ਰੁਪਏ ਦੇ ਵਿੱਚ ਆਪਾਂ ਇਹ ਤੁਹਾਨੂੰ ਸੂਟ ਦੇਵਾਂਗੇ। ਸੋ ਕਿਸੇ ਵੀ ਮੇਰੀ ਭੈਣ ਦੇ ਸੂਟ ਪਸੰਦ ਆਉਂਦਾ, ਤੁਸੀਂ ਸੂਟ ਇਹ ਸਾਡੇ ਕੋਲ ਆਰਡਰ ਕਰ ਸਕਦੇ ਹੋ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹੜਾ ਇਹ ਸੂਟ ਲੱਗ ਰਿਹਾ। ਇਸ ਦੇ ਵਿੱਚ ਦੋ ਕਲਰ ਆਪਣੇ ਲਵੇ ਹੋਰ ਨੇ, ਦਿਖਾ ਰਹੇ ਹਾਂ।
ਇਹ ਹੈਗੀ ਜੀ ਇਸ ਦੇ ਨਾਲ ਸ਼ਰਟ, ਦੇਖੋ, ਕਿਉਂਕਿ ਬਹੁਤ ਹੀ ਸੋਹਣੀ ਲੱਗ ਰਹੀ ਹੈ ਤੇ ਪਿਆਰੀ ਵੀ ਲੱਗ ਰਹੀ ਹੈਗੀ। ਇਹ ਸ਼ਰਟ ਆ ਗਈ, ਤੁਸੀਂ ਦੇਖ ਰਹੇ ਹੋ। ਇਹਦੇ ਜਿਹੜੇ ਸਲਵਾਰ ਦੇ ਵਿੱਚ ਜਿਹੜੇ ਕਲਰ ਨੇ, ਆਪਾਂ ਸਾਰੇ ਕਲਰ ਉਹੀ ਲਾ ਕੇ ਜਿਹੜੇ ਆਪਾਂ ਸ਼ਰਟ ਜਿਹੜੀ ਤਿਆਰ ਕਰੀ ਹੈ ਤੇ ਸਲਵਾਰ ਨਾਲ ਦਾ ਜਿਹੜਾ ਆਪਾਂ ਨੇ ਇਹ ਪੈਚ ਲਾਇਆ, ਬਹੁਤ ਹੀ ਸੋਹਣਾ ਲੱਗ ਰਿਹਾ ਤੇ ਪਿਆਰਾ ਵੀ ਲੱਗ ਰਿਹਾ ਪੈਚ ਲਾ ਕੇ, ਤੇ ਸੂਟ ਵਧੀਆ ਵੀ ਲੱਗ ਰਿਹਾ। ਜਿਹੜੀ ਸ਼ਰਟ ਆ ਗਈ ਨਾ, ਸ਼ਰਟ ਦੇ ਵਿੱਚ ਲਾਈਨਾਂ ਜਿਹੀ ਆ ਗਈਆਂ ਥੋੜੀਆਂ ਥੋੜੀਆਂ, ਲਾਈਨਾਂ ਦੇ ਨਾਲ ਜਿਹੜਾ ਇਹ ਸ਼ਰਟ ਦਾ ਪ੍ਰਿੰਟ ਹੈਗਾ, ਬਹੁਤ ਸੋਹਣਾ ਲੱਗ ਰਿਹਾ। ਤੇ ਇਹਦੇ ਨਾਲ ਆ ਗਈ ਜਿਹੜੀ ਇਹਦੇ ਨਾਲ ਬਾਟਮ, ਇਹਦੀ ਬਾਟਮ ਆ ਜੂ। ਸੋ ਬਹੁਤ ਹੀ ਸੋਹਣੀ ਤੇ ਪਿਆਰੀ ਇਹ ਚੀਜ਼ ਬਣੀ ਹੈ। ਜਿਹੜਾ ਫੈਬਰਿਕ ਆ ਸਾਰਾ ਰਾਮਟੈਕਸ ਕਾਟਨ ਦਾ ਹੀ ਰਹੂਗਾ ਤੇ ਲਾਈਨਿੰਗ ਲਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਫੈਬਰਿਕ ਬਿਲਕੁਲ ਪਿਓਰ ਕਾਟਨ ਹੈਗਾ। ਇਹਦਾ ਫਰੰਟ ਆ ਗਿਆ ਤੇ ਬਾਜੂ ਇਹਦੇ ਬਿਲਕੁਲ ਸੇਮ ਹੀ ਪਹਿਲਾਂ ਵਾਲੇ ਸੂਟ ਵਾਂਗੂ ਸਾਈਡ ਦੇ ਉੱਪਰ ਬਣੇ ਹੋਏ ਨੇ। ਇਹਦੇ ਬਣੇ ਹੋਏ ਨੇ ਬਾਜੂ। ਸੋ ਜਿਹੜਾ ਸੂਟ ਆ ਬਹੁਤ ਹੀ ਸੋਹਣਾ ਲੱਗ ਰਿਹਾ ਤੇ ਪਿਆਰਾ ਵੀ ਲੱਗ ਰਿਹਾ। ਸੂਟ ਦਾ ਪ੍ਰਾਈਸ ਰਹੂਗਾ 1000 ਰੁਪਏ। 1000 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਸੋ ਕਿਸੇ ਵੀ ਮੇਰੀ ਭੈਣ ਨੂੰ ਸੂਟ ਪਸੰਦ ਆਉਂਦਾ ਹੈ, ਇਹ ਸੂਟ ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਬਹੁਤ ਹੀ ਸੋਹਣਾ ਲੱਗ ਰਿਹਾ ਤੇ ਸੂਟ ਪਿਆਰਾ ਵੀ ਬਹੁਤ ਜ਼ਿਆਦਾ ਲੱਗ ਰਿਹਾ। ਇੱਕ ਇਸ ਦੇ ਵਿੱਚ ਹੋਰ ਕਲਰ ਆ ਗਿਆ, ਇਹ ਥੋੜੀ ਗ੍ਰੇ ਜਿਹੀ ਸ਼ੇਡ ਦੇ ਉੱਪਰ ਆ ਗਿਆ ਸੀ, ਇਹ ਥੋੜਾ ਮਾਊਸ ਜਿਹੀ ਸ਼ੇਡ ਦੇ ਵਿੱਚ ਆ ਜਾਊਗਾ। ਵਰਕ ਤੇ ਪ੍ਰਿੰਟ ਬਿਲਕੁਲ ਸੇਮ ਹੀ ਰਹੂਗਾ, ਤੁਸੀਂ ਦੇਖ ਰਹੇ ਹੋ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹੜਾ ਵਰਕ ਆਪਾਂ ਨੇ ਸੂਟ ਦੇ ਉੱਪਰ ਕੀਤਾ। ਸੂਟ ਦੇ ਅਕੋਰਡਿੰਗ ਹੀ, ਜਿਹੜੀ ਸਲਵਾਰ ਦੇ ਅਕੋਰਡਿੰਗ ਹੀ ਆਪਾਂ ਨੇ ਇਹਦੇ ਵਿੱਚ ਕਲਰ ਲਾਏ ਨੇ। ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਬਹੁਤ ਹੀ ਸੋਹਣਾ ਜੱਚ ਰਿਹਾ। ਤਾਂ ਕਿਸੇ ਮੇਰੀ ਭੈਣ ਨੇ ਸੂਟ ਦੇ ਨਾਲ ਦੁਪੱਟਾ ਡਾਈ ਕਰਵਾਉਣਾ ਹੋਵੇ, ਤੁਸੀਂ ਦੁਪੱਟਾ ਵੀ ਡਾਈ ਕਰਵਾ ਸਕਦੇ ਹੋ। ਕਿਸੇ ਨੇ ਪਿਓਰ ਦਾ, ਚਨੂਨ ਦਾ ਜਾਂ ਮਸਲੀਨ ਦਾ, ਕਿਸੇ ਵੀ ਤਰ੍ਹਾਂ ਦਾ ਫੈਬਰਿਕ ਦਾ ਦੁਪੱਟਾ ਸਾਡੇ ਕੋਲੋਂ ਤੁਸੀਂ ਤਿਆਰ ਕਰਵਾਉਣਾ ਹੋਵੇ, ਉਹ ਤੁਸੀਂ ਦੁਪੱਟਾ ਵੀ ਤਿਆਰ ਕਰਵਾ ਸਕਦੇ ਹੋ। ਦੁਪੱਟੇ ਦੇ ਨਾਲ ਜੋ ਵੀ ਇਹਦਾ ਵੀ ਸੂਟ ਦਾ ਪ੍ਰਾਈਸ ਹੋਊਗਾ, ਮੈਸੇਜ ਦੇ ਉੱਪਰ ਦੱਸਿਆ ਜਾਊਗਾ। ਤੇ ਫਿਲਹਾਲ ਬਿਨਾਂ ਦੁਪੱਟੇ ਤੋਂ ਸੂਟ ਦਾ ਪ੍ਰਾਈਸ ਹੈਗਾ 1000 ਰੁਪਏ। 1000 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇ ਰਹੇ ਹਾਂ। ਸੋ ਕਿਸੇ ਵੀ ਮੇਰੀ ਭੈਣ ਨੂੰ ਸੂਟ ਪਸੰਦ ਆਉਂਦੇ ਨੇ, ਤੁਸੀਂ ਸੂਟ ਸਾਡੇ ਕੋਲ ਆਰਡਰ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ ਜਿਹੜਾ ਨੰਬਰ ਦਿੱਤਾ ਗਿਆ, ਉਹ ਨੰਬਰ ਤੇ ਤੁਸੀਂ ਜੋ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਭੇਜੋ ਤੇ ਆਰਡਰ ਜਿਹੜਾ ਤੁਸੀਂ ਆਪਦਾ ਬੁੱਕ ਕਰ ਸਕਦੇ ਹੋ। ਤੇ ਇਸ ਦੇ ਆਪਾਂ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਇੱਕ ਹੋਰ ਪ੍ਰਿੰਟ ਸੂਟ ਲੈ ਕੇ ਆਏ ਹਾਂ ਮੈਚਿੰਗ ਦੇ ਨਾਲ। ਇਹ ਆਪਣੇ ਰਹਿ ਗਏ ਏਕੇ ਟੈਕਸ ਦਾ ਜਿਹੜਾ ਪ੍ਰਿੰਟ ਆ ਗਿਆ, ਬਹੁਤ ਹੀ ਸੋਹਣਾ ਲੱਗ ਰਿਹਾ। ਤੁਸੀਂ ਦੇਖ ਰਹੇ ਹੋ, ਪਿਓਰ ਕਾਟਨ ਦੇ ਵਿੱਚ ਇਹ ਪ੍ਰਿੰਟ ਹੈਗਾ। ਸੂਟ ਦਾ ਪ੍ਰਿੰਟ ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਬਿਲਕੁਲ ਲਾਈਟ weight colour ਹੈ। ਜਿਵੇਂ ਆਪਾਂ ਕਹਿ ਦਈਏ ਗਰਮੀਆਂ ਦੇ ਵਿੱਚ ਪਾਉਣ ਵਾਲੇ ਸੂਟ ਨੇ, ਬਹੁਤ ਹੀ ਵਧੀਆ, ਤੇ ਕਾਟਨ ਵੀ ਬਹੁਤ ਵਧੀਆ ਤੇ ਕਲਰ ਵੀ ਜਿਹੜਾ ਬਿਲਕੁਲ ਲਾਈਟ weight ਹੈ। ਤੇ ਪ੍ਰਿੰਟ ਸ਼ਰਟ ਹੈਗੀ ਤੇ ਇਹਦੇ ਨਾਲ ਪਲੇਨ ਜਿਹੜੀ ਬਾਟਮ ਹੈਗੀ।
ਸ਼ਰਟ ਦੇ ਬਾਟਮ ਦੇ ਵਿੱਚ ਵੀ ਥੋੜਾ ਥੋੜਾ ਪ੍ਰਿੰਟ ਹੈ, ਬਟ ਜਿਵੇਂ ਆਪਾਂ ਕਹਿ ਦਈਏ ਸੈਲਫ ਪ੍ਰਿੰਟ ਹੈ, ਬਿਲਕੁਲ ਸੂਟ ਦੇ ਨਾਲ ਦਾ ਹੀ ਸੈਲਫ ਪ੍ਰਿੰਟ ਹੈ। ਤੇ ਆਪਾਂ ਨੇੜੇ ਦੇਖਣ ਤੇ ਬਿਲਕੁਲ ਦਿਖਾਈ ਦਿੰਦਾ, ਫੋਨ 'ਚ ਸ਼ਾਇਦ ਨਾ ਦਿਖ ਰਿਹਾ ਹੋਵੇ, ਦਿਸ ਰਿਹਾ ਥੋੜਾ ਥੋੜਾ ਤਾਂ ਫੋਨ ਦੇ ਵਿੱਚ ਦਿਸ ਵੀ ਰਿਹਾ ਹੋਣਾ। ਤੇ ਜੋ ਕਿ ਬਹੁਤ ਹੀ ਸੋਹਣਾ ਕਲਰ ਹੈ, ਬਿਲਕੁਲ ਲਾਈਟ weight print ਹੈ ਤੇ ਬਹੁਤ ਹੀ ਵਧੀਆ ਗਰਮੀਆਂ ਦੇ ਵਿੱਚ ਪਾਉਣ ਵਾਲਾ। ਤੇ ਆਪਾਂ ਇਹਦੇ ਆਪਣੇ ਕੋਲ ਇਸ ਸੂਟ ਦਾ ਪ੍ਰਾਈਸ ਰਹੂਗਾ 850 ਰੁਪਏ। ਇਹ ਆਪਾਂ ਸੂਟ ਤੁਹਾਨੂੰ 850 ਰੁਪਏ ਦੇ ਵਿੱਚ ਦੇਵਾਂਗੇ। ਬਹੁਤ ਹੀ ਸੋਹਣਾ ਤੇ ਪਿਆਰਾ ਜਿਹੜਾ ਹੈ ਪ੍ਰਿੰਟ ਹੈ ਤੇ ਫੈਬਰਿਕ ਵੀ ਬਹੁਤ ਵਧੀਆ। ਇਸ ਦੇ ਵਿੱਚ ਦੋ ਕਲਰ ਹੋਰ ਨੇ, ਇੱਕ ਇਸ ਦੇ ਵਿੱਚ ਆ ਗਿਆ ਗ੍ਰੇ ਕਲਰ, ਫਸਟ ਵਾਲਾ ਸੀ ਪਿਸਤਾ ਜਿਹਾ ਕਲਰ ਸੀ, ਇਹ ਆ ਗਿਆ ਗ੍ਰੇ ਕਲਰ। ਕਿੰਨਾ ਪਿਆਰਾ ਲੱਗ ਰਿਹਾ ਪ੍ਰਿੰਟ ਨਾ, ਬਹੁਤ ਹੀ ਸੋਹਣਾ ਲੱਗ ਰਿਹਾ ਤੇ ਪਿਆਰਾ ਵੀ ਲੱਗ ਰਿਹਾ ਹੈਗਾ। ਤੇ ਫੈਬਰਿਕ ਬਿਲਕੁਲ ਪਿਓਰ ਕਾਟਨ ਹੈ। ਸਿਰਫ 850 ਰੁਪਏ ਦੇ ਵਿੱਚ ਆਪਾਂ ਇਹ ਤੁਹਾਨੂੰ ਸੂਟ ਦੇ ਰਹੇ ਹਾਂ। ਸੋ ਕਿਸੇ ਵੀ ਮੇਰੀ ਭੈਣ ਨੂੰ ਸੂਟ ਪਸੰਦ ਆਉਂਦਾ, ਤੁਸੀਂ ਸਾਡੇ ਕੋਲ ਇਹ ਸੂਟ ਆਰਡਰ ਕਰ ਸਕਦੇ ਹੋ। ਦੂਸਰੇ ਨੰਬਰ ਤੇ ਕਿਸੇ ਵੀ ਮੇਰੀ ਭੈਣ ਨੇ ਇਹ ਸੂਟ ਦਾ ਦੁਪੱਟਾ ਡਾਈ ਕਰਵਾਉਣਾ ਹੋਵੇ, ਦੁਪੱਟਾ ਵੀ ਡਾਈ ਕਰਵਾ ਸਕਦੇ ਹੋ। ਤੇ ਕਿਸੇ ਨੇ ਸਲਵਾਰ ਦੇ ਉੱਪਰ ਵਰਕ ਕਰਵਾਉਣਾ ਹੋਵੇ, ਸਲਵਾਰ ਦੇ ਉੱਪਰ ਵਰਕ ਵੀ ਕਰਵਾ ਸਕਦੇ ਹੋ। ਕਿਉਂਕਿ ਜਿਵੇਂ ਵੀ ਅਲੱਗ-ਅਲੱਗ ਮੇਰੀ ਭੈਣ ਦੀ ਹਰੇਕ ਦੀ ਇੱਛਾ ਹੁੰਦੀ ਵੀ ਆਪਾਂ ਐਵੇਂ ਦਾ ਸੂਟ ਪਾਈਏ, ਤਾਂ ਉਵੇਂ ਦੀ ਸੂਟ ਆਪਾਂ ਤੁਹਾਨੂੰ ਬਣਾ ਕੇ ਦੇ ਸਕਦੇ ਹਾਂ। ਤਾਂ ਜਲਦੀ ਜਲਦੀ ਤੁਸੀਂ ਸੂਟ ਆਰਡਰ ਕਰੋ ਤੇ ਜਿਵੇਂ ਦਾ ਵੀ ਤੁਹਾਨੂੰ ਸੂਟ ਚਾਹੀਦਾ, ਉਵੇਂ ਦਾ ਆਪਾਂ ਸੂਟ ਤੁਹਾਨੂੰ ਬਣਾ ਕੇ ਦੇਵਾਂਗੇ। ਜਿਹਦੇ ਵਿੱਚ ਅਗਲਾ ਕਲਰ ਆ ਗਿਆ ਪਿੰਕ ਜਾਮਨੀ ਜੀ ਸ਼ੇਡ ਦੇ ਵਿੱਚ, ਜੋ ਕਿ ਪ੍ਰਿੰਟ ਦਾ ਕਲਰ ਦੇਖੋ ਕਿੰਨਾ ਪਿਆਰਾ ਹੈਗਾ। ਪ੍ਰਿੰਟ ਦਾ ਤੁਸੀਂ ਦੇਖ ਹੀ ਚੁੱਕੇ ਹੋ, ਬਹੁਤ ਹੀ ਸੋਹਣਾ ਗਾ। ਤੇ ਕਲਰ ਦੇਖੋ, ਬਿਲਕੁਲ ਲਾਈਟ weight colour ਆ ਸੂਟ ਦਾ। ਇਹ ਆ ਗਈ ਇਹਦੇ ਨਾਲ ਬਾਟਮ। ਬਹੁਤ ਹੀ ਸੋਹਣਾ ਲੱਗ ਰਿਹਾ ਸੂਟ। ਜਦੋਂ ਸੂਟ ਆਪਾਂ ਸਿਲਾਈ ਕਰ ਲਿਆ, ਵੀਅਰ ਕਰ ਲਿਆ, ਫਿਰ ਦੇਖੋ ਹੋਰ ਵੀ ਜ਼ਿਆਦਾ ਸੋਹਣਾ ਲੱਗੂਗਾ। ਇਹ ਸੀ ਆਪਣੇ ਦੇਖੋ ਪ੍ਰਿੰਟ ਸੂਟ ਤੁਹਾਨੂੰ ਦਿਖਾਏ ਨੇ, ਬਹੁਤ ਹੀ ਸੋਹਣੇ ਤੇ ਪਿਆਰੇ ਸੂਟ ਨੇ। ਤੇ ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 850 ਰੁਪਏ। ਸੋ ਕਿਸੇ ਵੀ ਮੇਰੀ ਭੈਣ ਨੂੰ ਸੂਟ ਪਸੰਦ ਆਉਂਦੇ ਨੇ, ਸੂਟ ਤੁਸੀਂ ਸਾਡੇ ਕੋਲ ਆਰਡਰ ਕਰ ਸਕਦੇ ਹੋ। ਇਹਨਾਂ ਸੂਟਾਂ ਦੀ ਜਿਹੜੀ ਸ਼ਿਪਿੰਗ ਹੋਊਗੀ, ਉਹ ਫ੍ਰੀ ਹੋਊਗੀ। ਤੇ ਸਕਰੀਨ ਤੇ ਆਪਣਾ ਨੰਬਰ ਦਿੱਤਾ ਹੀ ਹੈ, ਤੁਹਾਨੂੰ ਪਤਾ ਹੀ ਹੈ। ਤਾਂ ਜਲਦੀ ਜਲਦੀ ਸੂਟ ਤੁਸੀਂ ਸਾਡੇ ਕੋਲ ਆਰਡਰ ਕਰੋ ਤੇ ਆਪਣਾ ਜਿਹੜਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ। ਇਹ ਸੀ ਆਪਣੇ ਅੱਜ ਦੀ ਵੀਡੀਓ ਦੇ ਸੂਟ, ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਹੋਰ ਬਹੁਤ ਸੋਹਣੇ ਤੇ ਪਿਆਰੇ ਸੂਟ ਲੈ ਕੇ ਆਵਾਂਗੇ। ਉਹਦੇ ਲਈ ਇੰਨਾ ਧੰਨਵਾਦ।